ਅੱਜ ਅਸੀਂ ਮਿਲਣ ਗਏ ਛੋਟੇ ਵੀਰ Guri buttar ਨੂੰ, ਜਿਨ੍ਹਾਂ ਦਾ ਬਹੁਤ ਵਧੀਆ ਗਾਣਾ ਆਇਆ ਹੈ ਏਰੀਆ ਪੱਟੀ, ਤੇ ਸੁਣਦੇ ਹਾਂ ਉਹਨਾਂ ਤੋਂ ਗਾਣਾ ਤੇ ਕਰਦੇ ਹਾਂ ਗੱਲਾਂ ਬਾਤਾਂ। ਆਓ ਮਿਲਦੇ ਹਾਂ।
ਉਹ ਜਿੱਥੇ ਖੜ ਜਾਂਦੇ ਉੱਥੇ ਬੜਾ ਨਾਮ ਹੁੰਦਾ ਸੀ, ਸਾਡੇ ਕਰਕੇ ਤਾਂ ਸ਼ਹਿਰ ਚੱਕਾ ਜਾਮ ਹੁੰਦਾ ਸੀ। ਜਿੱਥੇ ਖੜ ਜਾਂਦੇ ਉੱਥੇ ਬੜਾ ਨਾਮ ਹੁੰਦਾ ਸੀ, ਸਾਡੇ ਕਰਕੇ ਤਾਂ ਸ਼ਹਿਰ ਚੱਕਾ ਜਾਮ ਹੁੰਦਾ ਸੀ। ਹੋ ਕੇ ਇਕੱਠੇ ਜਿਹੇ ਕੀਤੇ ਨੁਕਸਾਨ ਬੜੇ ਨੇ ਤੇ ਪੁੱਤ ਸਾਡੇ ਹੀ ਬਣਾਏ ਪ੍ਰਧਾਨ ਬੜੇ ਨੇ। ਗੋਡੇ ਭੁੰਜੇ ਹੱਥ ਬੜੇ ਕੰਨਾਂ ਨੂੰ ਲਵਾਏ, ਬੜੇ ਭੈੜੇ ਜੱਟਾਂ ਬੁੱਲ ਸੀਤਿਆ। ਫੇਸ ਵੈਲਿਊ ਐਵੇਂ ਨੀ ਬਣੀ ਜੱਟ ਦੀ ਨੀ, ਬੜੇ ਮਾੜੇ ਟਾਈਮ ਫੇਸ ਕੀਤਿਆ। ਨੇਚਰ ਦੇ ਭੈੜੇ ਏਰੀਆ ਜੋ ਪੱਟੀਆ ਨੀ, ਤਿੰਨ ਛੱਬੀ ਵਾਲੇ ਪਰਚੇ 'ਚ ਜੇਲ੍ਹ ਕੱਟੀਆ। ਅਸੀਂ ਵੀ ਹੂਟਰ ਬੜੇ ਮਾਰੇ ਸ਼ਹਿਰਾਂ 'ਚ ਤੇ ਪੁੱਤ ਰਾਜੀਨਾਮੇ ਹੁੰਦੇ ਨਹੀਂ ਸੀ ਸਾਡੇ ਵੈਰਾਂ 'ਚ। ਬੱਬੂ ਮੱਲ ਦੇ ਯਾਰਾਨੇ ਰਹੇ ਉਹਨਾਂ ਬੰਦਿਆਂ ਨਾਲ ਜਿੰਨਾ ਉੱਤੇ ਮਾੜੇ ਟਾਈਮ ਬੀਤਿਆ। ਫੇਸ ਵੈਲਿਊ ਐਵੇਂ ਨਹੀਂ ਬਣੀ ਜੱਟ ਦੀ ਨੀ, ਬੜੇ ਮਾੜੇ ਟਾਈਮ ਫੇਸ ਕੀਤਿਆ। ਫੇਸ ਵੈਲਿਊ ਐਵੇਂ ਨਹੀਂ ਬਣੀ ਜੱਟ ਦੀ ਨੀ, ਬੜੇ ਮਾੜੇ ਟਾਈਮ ਫੇਸ ਕੀਤਿਆ। ਓ ਗੱਭਰੂ ਦੇ ਡੋਲਿਆਂ 'ਚ ਜ਼ੋਰ ਦਿਸਦਾ, ਡੱਬ ਨਾਲ ਲੱਗਾ ਬੱਤੀ ਬੋਰ ਦਿਸਦਾ। ਮਾਲਵਾ ਬੈਲਟ ਵਿੱਚ ਗੱਲਾਂ ਹੁੰਦੀਆਂ, ਮਾਝੇ ਵੱਲੋਂ ਉੱਠਦਾ ਕੋਈ ਸ਼ੋਰ ਦਿਸਦਾ। ਆ ਯਾਰੀਆਂ ਦੇ ਪਿੱਛੇ ਜੱਟ ਜਾਨ ਵਾਰਦੇ, ਅੜੀ ਬਾਜੀ ਵਿੱਚ ਭੋਰ ਦੇ ਗਰਾਰੀ ਅੱਲੜੇ। ਜੇਲਾਂ ਵਿੱਚ ਜਿਨ੍ਹਾਂ ਦਾ ਆ ਜਾਣ ਆਉਣ ਨੀ, ਉਹਨਾਂ ਨਾਲ ਗੱਭਰੂ ਦੀ ਯਾਰੀ ਅੱਲੜੇ। ਜੇਲਾਂ ਵਿੱਚ ਜਿਨ੍ਹਾਂ ਦਾ ਆ ਜਾਣ ਆਉਣ ਨੀ, ਉਹਨਾਂ ਨਾਲ ਗੱਭਰੂ ਦੀ ਯਾਰੀ ਅੱਲੜੇ।